ਅੰਦੀ ਪੇਜੀ ਕੀ ਨਾਮ ਤੁਹਾਡਾ ਮਨਦੀਪ ਕੌਰ ਤੁਸੀਂ ਸਾਰੇ ਕਿੱਥੇ ਜਾ ਰਹੇ ਸੀ ਮੋੜਰਤ ਸਿੰਘ ਜਾਂਦੇ ਸੀ ਦਿਓਰ ਦਾ ਛਗਣ ਸੀਗਾ ਛਗਣ ਪਾਉਣ ਜਾਂਦੇ ਸੀ ਮੋੜਰਤ ਸਿੰਘ ਵਾਲੇ ਤੋਂ ਚੱਲੇ ਸੀ ਚੱਲੇ ਸੀਗੇ ਕਿੱਥੇ ਜਾਂਦੇ ਸੀ ਮੈਂ ਕੋਟਕਪੁਰੇ ਜਾਂਦੇ ਸੀ ਫਿਰ ਕੀ ਹੋਇਆ ਕੀ ਹੈ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ ਕਿਵੇਂ ਕੀ ਹੋ ਗਿਆ ਐਕਸੀਡੈਂਟ ਹੋ ਗਿਆ ਐਂ ਪਤਾ ਲੱਗਿਆ ਬਸ ਵੀ ਐਕਸੀਡੈਂਟ ਹੋ ਗਿਆ ਕੁਝ ਨਹੀਂ ਪਤਾ ਲੱਗਿਆ ਵੀ ਕੀ ਬਣ ਗਿਆ ਕਿੰਨੇ ਗਣੇ ਜ਼ਖਮੀਆਂ ਪਤਾ ਹੀ ਨਹੀਂ ਮੈਨੂੰ ਤਾਂ ਕੁਝ ਨਹੀਂ ਪਤਾ ਕਿੰਨੇ ਜਾਣੇ ਆਗੇ ਹਰਪ੍ਰੀਤ ਸਿੰਘ ਜੀ ਕੀ ਹੋਇਆ ਕੀ ਹੈ ਕੋੜ ਬੱਤੇ ਉੱਤੇ ਕਰਕੇ ਗੱਡੀ ਮਾਰੀ ਨਾਲ ਦਾਰੂ ਦੀਆਂ ਬੋਤਲਾਂ ਪੀਂਦੇ ਵਿੱਚ ਕਰੇ ਕਰਦੇ ਕਹਿੰਦੇ ਮੈਂਟਰੀ ਆਪਦੇ ਕੱਢ ਗੱਡੀ ਕਿਉਂ ਖੜਾਈ ਜੀ ਮੈਂਟਰੀ ਆਪਦੇ ਟਾਈ ਤੁਸੀਂ ਕਹਿੰਦੇ ਸੀਗੇ ਅਸੀਂ ਵੀ ਸਵਿਫਟ ਗੱਡੀ ਤੇ ਸੀਗੇ ਜੀ ਅਸੀਂ ਸਿਕਨਪੌਣ ਜਾ ਰਹੇ ਸੀ ਕੋੜ ਕਸੂਰੇ ਕਿੰਨੇ ਨੇ ਚੱਕ ਨਹੀਂ ਹੋਇਆ ਸਾਰੇ ਅਸੀਂ ਸਿਰਫ ਪਾਟ ਕਿੰਨੇ ਕੁ ਜਣੇ ਆ 4 ਜਣੇ ਵੀ ਰੱਤਾਂ ਨੂੰ ਲੱਗ ਡੈਥ ਵੀ ਹੋ ਗਈ ਜੀ ਗੁੜੀਆਂ ਦੇ ਬੱਜੇ ਦੀ ਵੀ ਡੱਥ ਕਿੰਨੀ ਹੈ ਡੱਥ ਵੀ ਹੋਈ ਕੋਈ ਇੱਕ ਡੈਥ ਹੋਈ ਤਾਂ ਇਹ ਜੀ ਮੇਰੇ ਕੀ ਨਾਮਾ ਤੁਹਾਡਾ ਰੇਂਦਰ ਸਿੰਘ ਜੀ ਕਿੱਥੋਂ ਚੱਲੇ ਸੀ ਕਿੱਥੇ ਜਾ ਰਹੇ ਸੀ ਮੋਹਰਕਰ ਸਿੰਘ ਤੋਂ ਚੱਲੇ ਸੀ ਜੀ ਤੇ ਬਿਹਂਡੇ ਜਾ ਰਹੇ ਸੀ ਕਿੱਥੇ ਜਾ ਰਹੇ ਕੋਟਪੂਰੇ ਕੋਟਪੂਰੇ ਹਾਂਜੀ ਕੋਟਪੂਰੇ ਖੇਰ ਜਾ ਰਹੇ ਸੀ ਮੈਂ ਵੀ ਜਾ ਰਹੇ ਸੀ ਹਾਂਜੀ ਕਿੱਵੇਂ ਜਾ ਰਹੇ ਸੀ ਕੀ ਗੱਲ ਉੱਥੇ ਸ਼ਗਨਾਪੁਰੋਂ ਆਈ ਉਹ ਤੇ ਜਾ ਰਹੇ ਸੀ ਫਿਰ ਕੀ ਹੋਇਆ ਕੋਟ ਵਸਤੇ ਕੋਲੇ ਆ ਕੇ ਗੱਡੀ ਲੱਗ ਗਈ ਜੀ ਤੀਜੇ ਦੀ ਮੇਰੇ ਅੱਛਾ ਫਿਰ ਕਿਵੇਂ ਹੜਾ ਲక్ష్ਮੀ ਚ ਇਹ ਚਾਰ ਜਾਨ ਜ਼ਖਮੀ ਹੈ ਜੀ ਇੱਕ ਦੀ ਬਾਹ ਫ੍ਰੈਕਚਰ ਹੋ ਗਿਆ ਇੱਕ ਦੀ ਡੈਡ ਹੋ ਗਿਆ ਮੋਤੀ ਜੀ ਹਾਂਜੀ ਕਿਵੇਂ ਲੱਗੀ ਗੱਡੀ ਕੀ ਗੱਲ ਕਰਨੀ ਉਹ ਬੰਦਾ ਜਿਹੜਾ ਮੂਹਰੇ ਗੱਡੀ ਆ ਉਹ ਦਾਰੂ ਪੀਤੀ ਹੋਈ ਆ ਜੀ ਗੱਡੀ ਵਿੱਚ ਗੱਡੀ ਮੰਨ ਹਾਂਜੀ ਪਰਮਦੀ ਕੀ ਨਾਮ ਤੁਹਾਡਾ ਪਰਮਦੀ ਕਿਥੋਂ ਆਏ ਸੀਗੇ ਅਸੀਂ ਚਟਸੋ ਮੋੜ ਤੋਂ ਚੱਲੇ ਕਿੱਥੇ ਸੀ ਕੋਟਪੂਰੇ ਜੀ ਕਿਵੇਂ ਚੱਲੇ ਗਏ ਜੀ ਹਾਂਜੀ ਅਸੀਂ ਸਾਡੇ ਕਮੇੜੀ ਮੰਨਣ ਜਾਂਦੇ ਸੀਗੇ ਅੱਛਾ ਮੁੰਡਾ ਤਾਂ ਬਾਹਰ ਸੀ ਦੇਖੋ ਨਹੀਂ ਮੰਨਣ ਜਾਂ ਸੀਸਾ ਆ ਫਿਰ ਕੀ ਹੋਇਆ ਤੇਰੀ ਸਾਡੀ ਗੱਡੀ ਤਾਂ ਮੁਗਰੇ ਸੀਗੀ ਇਹ ਗੱਡੀ 10 ਮਿੰਟ ਬਾਅਦ ਤੁਰੇ ਘਰੋਂ ਅਸੀਂ ਆਕੇ ਡੱਬੇ ਡੱਬੇ ਪਾਉਣੇ ਸੀਗੇ ਤੇ ਕੋਟ ਫੱਟਿਆ ਕਿ ਇਧਰ ਐਕਸੀਡੈਂਟ ਹੋ ਗਿਆ ਇਹਦੇ ਆਪ ਦੀ ਸਾਈਡ ਤੇ ਉਥੇ ਸਾਡੇ ਆਏ ਉਹਨੇ ਆਕੇ ਬਿਕਸੀ ਗੱਡੀ ਮਾਰ ਦਿੱਤਾ ਦੇ ਸਾਡੇ ਤਾਂ ਸੁਮੀਰ ਖੂਨ ਆਇਆ ਸੰਨ ਤੇ ਕੋਟ ਫੱਕੇ ਐਕਸੀਡੈਂਟ ਹੋ ਗਿਆ ਫੇਰ ਅਸੀਂ ਕੋਟ ਫੱਟੇ ਭੱਗੇ ਉੱਥੋਂ ਅਸੀਂ ਫੇਰ ਹਸਪਤਾਲ ਲਗੇ ਉੱਥੋਂ ਅਸੀਂ ਬਰਸ ਹਸਪਤਾਲ ਜਿੰਮੀ ਕਿਨੇ ਹੋਈ ਜੈਤਮੀ ਜੀ ਕੋਰਟ ਖਤੇ ਕਹਿੰਦੇ ਐਕਸੀਡੈਂਟ ਹੋਇਆ ਸੀ ਕੋੜੇ ਨਹੀਂ ਸੀ ਗਿਆ ਸਾਢੇ ਕਿਤੇ ਜੈਤਮੀ ਜੀ ਇਹ ਇੱਥੇ ਖੜੀ ਹੁੰਦੀ ਆ ਤੇ ਦੋ ਨੂੰ ਆ ਦੋ ਨੂੰ ਆ ਇੱਕ ਹੁੰਦਾ ਵੀ ਹੈਗਾ ਹਾਂ ਚਾਰ ਜਣਿਆਂ ਦੀ ਸੱਤਾ ਜਾਂਦੀ ਹਾਂ ਤੇ ਸੁਣਨੀ ਗੱਲ ਪੁੱਤ